ਸਾਡੇ ਚੋਣ ਨਿਸ਼ਾਨ ਨੂੰ ਚੁਣੋ, ਜਾਗਰੂਕਤਾ ਨਾਲ ਵੋਟ ਪਾਓ ਅਤੇ ਦੇਸ਼ ਦਾ ਭਵਿੱਖ ਉਜਵਲ ਬਣਾਓ।
ਕੋਈ ਨਦੀਨ ਚੁਣਨਾ ਹੋਵੇ ਜਾਂ ਕੋਈ ਨੇਤਾ, ਆਖਰ ਕਿਸ ਤੇ ਭਰੋਸਾ ਕੀਤਾ ਜਾਵੇ?
ਸਹੀ ਸਮਝ ਕੇ ਹੀ ਚੁਣਿਆ ਜਾਣਾ ਚਾਹੀਦਾ ਹੈ।
ਹਾਂ, ਆਖਰ ਸਾਡੇ ਅਤੇ ਸਾਡੀ ਖੇਤੀ ਦੇ ਭਵਿੱਖ ਦਾ ਸਵਾਲ ਹੈ।
ਪਰ ਅਸਲ 'ਚ ਚੰਗਾ ਕੌਣ ਹੈ, ਪਛਾਣਾਂਗੇ ਕਿਵੇਂ?
ਨਮਸਕਾਰ ਭਰਾਵੋ। ਨਮਸਤੇ।
ਨਮਸਕਾਰ।
ਕਿਵੇਂ ਹੋ ਤੁਸੀਂ?
ਬੈਠੋ ਸਾਹਿਬ ਜੀ।
ਵੇਖੋ ਬਈ, ਲੀਡਰ ਦੀ ਚੋਣ ਕਰਨੀ ਹੋਵੇ ਜਾਂ ਨਦੀਨਨਾਸ਼ਕ ਦੀ, ਸਾਨੂੰ ਜਾਗਰੂਕਤਾ ਨਾਲ ਹੀ ਫੈਸਲਾ ਕਰਨਾ ਚਾਹੀਦਾ ਹੈ।
ਮਤਲਬ?
ਮਤਲਬ ਮੰਨ ਲਓ ਕਿ ਤੁਸੀਂ ਆਪਣੇ ਖੇਤ ਵਿੱਚ ਕਪਾਹ ਬੀਜੀ ਹੈ, ਪਰ ਕਪਾਹ ਲਈ ਮੰਡੀ ਵਿੱਚ ਵੱਖ-ਵੱਖ ਕਿਸਮਾਂ ਦੇ ਨਦੀਨਨਾਸ਼ਕ ਮੌਜੂਦ ਹਨ। ਪਰ ਫਿਰ ਤੁਸੀਂ ਉਹਨਾਂ ਵਿੱਚੋਂ ਯੋਗ ਅਤੇ ਵਧੀਆ ਨੂੰ ਕਿਵੇਂ ਚੁਣੋਗੇ? ਉਸ ਦੇ ਕੰਮ ਕਰਕੇ।
ਨਹੀਂ, ਉਹਦੇ ਨਾਂ ਨਾਲ।
ਜਾਂ ਜਿਹੜੇ ਚੱਲਦੇ ਆ ਰਹੇ ਉਹੀ ਚੁਣਦੇ ਆ।
ਪਰ ਉਹੀ ਸਭ ਤੋਂ ਵਧੀਆ ਹੈ, ਇਹ ਕਿਵੇਂ ਸਮਝੋਗੇ? ਹੁਣ ਵੇਖੋ, ਜਿਵੇਂ ਅਸੀਂ ਹਰ 5 ਸਾਲ ਬਾਅਦ ਚੋਣ ਨਿਸ਼ਾਨ ਚੁਣਦੇ ਹਾਂ, ਜਿਸ ਵਿੱਚ ਸਾਨੂੰ ਵਿਸ਼ਵਾਸ ਹੁੰਦਾ ਹੈ। ਮੰਨ ਲਓ ਜੇ ਉਹੀ ਨਿਸ਼ਾਨ ਇੱਥੇ ਹੋਵੇ ਤਾਂ ਫਿਰ, ਜਿਹੜਾ ਸਾਨੂੰ ਦੱਸੇ ਕਿ ਸਾਡੇ ਖੇਤਾਂ ਲਈ, ਸਾਡੀ ਕਪਾਹ ਲਈ ਸਭ ਤੋਂ ਵਧੀਆ ਕਿਹੜਾ ਹੈ।
ਇਹ ਤਾਂ ਕਾਫੀ ਆਸਾਨ ਹੋ ਜਾਵੇਗਾ। ਮਤਲਬ ਅਸੀਂ ਨਿਸ਼ਾਨ ਦੇਖ ਕੇ ਹੀ ਵਿਸ਼ਵਾਸ ਕਰ ਸਕਦੇ ਹਾਂ।
ਹਾਂ।
ਪਰ ਕੀ ਅਜਿਹਾ ਖੇਤੀ ਵਿੱਚ ਹੋ ਸਕਦਾ ਹੈ?
ਹੋ ਸਕਦਾ ਨਹੀਂ, ਹੋ ਗਿਆ। ਜਾਗਰੂਕ ਬਣੋ, PYNA ਚੁਣੋ। ਗੋਦਰੇਜ ਐਗਰੋਵੇਟ ਰਾਹੀਂ ਕਪਾਹ ਦੀ ਕਾਸ਼ਤ ਲਈ ਸੰਪੂਰਨ ਨਦੀਨ ਨਿਯੰਤਰਣ ਉਤਪਾਦ, ਜਿਹੜਾ ਆਉਂਦਾ ਹੈ PYNA ਦੇ ਐਸ ਨਿਸ਼ਾਨ ਦੇ ਨਾਲ। PYNA ਪ੍ਰਮਾਣਿਤ ਉਤਪਾਦ ਹਿਟਵੀਡ ਮੈਕਸ ਅਤੇ ਮੈਕਸ ਕੋਟ ਕਰਦੇ ਹਨ ਚੌੜੀ ਅਤੇ ਬਰੀਕ ਪੱਤੀ ਵਾਲੇ ਨਦੀਨਾਂ ਤੇ ਸ਼ੁਰੂ ਤੋਂ ਹੀ ਨਿਯੰਤਰਣ। PYNA ਪ੍ਰਮਾਣਿਤ ਉਤਪਾਦਾਂ ਵਜੋਂ ਹੁੰਦੀ ਹੈ ਉੱਚ ਗੁਣਵੱਤਾ ਅਤੇ ਵੱਧ ਝਾੜ ਦੇਣ ਵਾਲੀ ਫਸਲ। ਇਹਨਾਂ ਦੀ ਵਰਤੋਂ ਕਰਨ ਨਾਲ ਖਰਚੇ ਘੱਟ ਅਤੇ ਮੁਨਾਫਾ ਵੱਧ ਹੁੰਦਾ ਹੈ, ਜਿਸ ਕਰਕੇ ਤੁਹਾਨੂੰ ਮਿਲੇ ਤੁਹਾਡੀ ਮਿਹਨਤ ਦਾ ਸਹੀ ਫਲ।
ਮਤਲਬ PYNA ਦਾ ਹੋਵੇਗਾ ਨਿਸ਼ਾਨ, ਉਹੀ ਹੈ ਵਧੀਆ ਨਦੀਨ ਨਾਸ਼ਕ।
ਤੇ ਉਹੀ ਹੋਵੇਗੀ ਤੁਹਾਡੀ ਪਹਿਲੀ ਪਸੰਦ।
PYNA ਯਾਨੀ ਭਰੋਸਾ।
PYNA ਯਾਨੀ ਭਰੋਸਾ।
PYNA ਯਾਨੀ ਭਰੋਸਾ।
ਕਪਾਹ ਦੇ ਨਦੀਨਾਂ ਦਾ ਪੂਰਾ ਹੱਲ। ਜਾਗਰੂਕ ਬਣੋ, PYNA ਚੁਣੋ।